ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮਸ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਸਿਵਲ ਸਰਜਨ ਲੁਧਿਆਣਾ ਡਾਕਟਰ ਪ੍ਰਦੀਪ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਵਲ ਹਸਪਤਾਲ ਸਮਰਾਲਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਾਰਕਜੋਤ ਸਿੰਘ ਦੀ ਅਗਵਾਈ ਵਿੱਚ ਸਿਵਲ ਹਸਪਤਾਲ ਸਮਰਾਲਾ ਅਤੇ ਲੁਧਿਆਣਾ ਇੰਸਟੀਚਿਊਟ ਆਫ ਨਰਸਿੰਗ ਕਟਾਣੀ ਕਲਾਂ ਦੇ ਵਿਦਿਆਰਥੀਆਂ ਵੱਲੋਂ ਸ਼ਹਿਰ ਸਮਰਾਲਾ ਵਿੱਚ ਐਂਟੀ ਡੇਂਗੂ ਕੈਂਪੇਨ ਤਹਿਤ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਸੰਬੰਧੀ ਰੈਲੀ ਕੱਢੀ ਗਈ ਅਤੇ ਗਤੀਵਿਧੀਆਂ ਕੀਤੀਆਂ ਗਈਆਂ। ਸੀਨੀਅਰ ਮੈਡੀਕਲ ਅਫਸਰ ਡਾਕਟਰ ਤਾਰਕਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਡੇਂਗੂ ਪ੍ਰਤੀ ਪੂਰੀ ਤਰ੍ਹਾਂ ਸੁਚੇਤ ਹੈ। ਇਸ ਦੇ ਤਹਿਤ ਪਿਛਲੇ ਇੱਕ ਹਫ਼ਤੇ ਤੋਂ ਐਂਟੀ ਡੇਂਗੂ ਕੈਂਪਸ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਸਿਵਲ ਹਸਪਤਾਲ ਦੀ ਟੀਮ ਅਤੇ ਲੁਧਿਆਣਾ ਇੰਸਟੀਚਿਊਟ ਆਫ ਨਰਸਿੰਗ ਕਟਾਣਾ ਕਲਾਂ ਦੇ ਵਿਦਿਆਰਥੀਆਂ ਵੱਲੋਂ ਡੇਂਗੂ ਸੰਬੰਧੀ ਰੈਲੀਆਂ ਕੱਢੀਆਂ ਜਾ ਰਹੀਆਂ ਹਨ ਅਤੇ ਡੋਰ ਟੂ ਡੋਰ ਸਰਵੇ ਕਰਕੇ ਲੋਕਾਂ ਨੂੰ ਡੇਂਗੂ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਮੌਕੇ ਰੈਲੀ ਵਿੱਚ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਾਰਕਜੋਤ ਸਿੰਘ ਤੋਂ ਇਲਾਵਾ ਪ੍ਰਦੀਪ ਕੁਮਾਰ, ਮਲਟੀਪਰਪਜ਼ ਹੈਲਥ ਵਰਕਰ, ਆਸ਼ਾ ਵਰਕਰ ਮਨਜੀਤ ਕੌਰ, ਬਿਲਡਿੰਗ ਚੈੱਕਰ ਅਤੇ ਲੁਧਿਆਣਾ ਇੰਸਟੀਚਿਊਟ ਆਫ ਨਰਸਿੰਗ ਕਟਾਣੀ ਦੇ ਅਧਿਆਪਕ ਅਤੇ ਵਿਦਿਆਰਥੀ ਸ਼ਾਮਿਲ ਸਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਜੋਤ ਕੌਰ ਹੈ। ਅਸੀਂ ਸਿਵਲ ਹਸਪਤਾਲ ਸਮਰਾਲਾ ਅਤੇ ਲੁਧਿਆਣਾ ਇੰਸਟੀਚਿਊਟ ਆਫ ਨਰਸਿੰਗ ਕਟਾਣੀ ਕਾਲਜ ਤੋਂ 2 ਹਫ਼ਤੇ ਤੋਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਡੇਂਗੂ ਬਾਰੇ ਤੇ ਅੱਜ ਅਸੀਂ ਰੈਲੀ ਕੱਢਣ ਜਾ ਰਹੇ ਹਾਂ। ਡੇਂਗੂ ਪ੍ਰਤੀ ਜਾਗਰੂਕ ਕਰਨ ਜਾ ਰਹੇ ਹਾਂ ਲੋਕਾਂ ਨੂੰ, ਜਿਨ੍ਹਾਂ ਨੂੰ ਡੇਂਗੂ ਬਾਰੇ ਨਹੀਂ ਪਤਾ ਹੈ। ਇਸ ਵਿੱਚ ਅਸੀਂ ਡੇਂਗੂ ਦੇ ਲੱਛਣ ਦੱਸਦੇ ਹਾਂ, ਉਸ ਦੇ ਪ੍ਰਤੀ ਬਚਾਅ ਦੱਸਦੇ ਹਾਂ। ਇਸ ਦੇ ਬਚਾਅ ਇਹ ਹਨ ਕਿ ਆਪਾਂ ਕੋਈ ਵੀ ਮੈਡੀਸਿਨ ਨਹੀਂ ਲੈਣੀ ਹੈਗੀ, ਆਪਾਂ ਡਾਕਟਰ ਤੋਂ ਸਲਾਹ ਲੈਣੀ ਹੈ ਤੇ ਆਪਾਂ ਗਮਲੇ ਵਗੈਰਾ ਦੇ ਵਿੱਚ ਪਾਣੀ ਖੜਾ ਨਹੀਂ ਕਰਨਾ ਹੈਗਾ ਇੱਕ ਹਫ਼ਤੇ ਤੋਂ ਜ਼ਿਆਦਾ। ਇਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ ਤੇ ਆਪਾਂ ਕੂਲਰਾਂ ਦੀਆਂ ਜਾਲੀਆਂ ਦੇ ਵਿੱਚ ਜਿਹੜੇ ਤੂੜ ਹੁੰਦੇ ਆ, ਉਹਨਾਂ ਨੂੰ ਆਪਾਂ ਜਲਾਉਣਾ ਵਾ, ਸਿੱਟਣਾ ਨਹੀਂ ਹੈਗਾ। ਜੇ ਆਪਾਂ ਸਿੱਟਾਂਗੇ ਤਾਂ ਬਾਰਿਸ਼ ਦਾ ਪਾਣੀ ਦੁਬਾਰਾ ਪੈ ਕੇ ਮੱਛਰ ਫਿਰ ਤੋਂ ਜਿੰਦਾ ਹੋ ਜਾਵੇਗਾ। ਇਹ ਇਹਦੇ ਜਿਹੜੇ ਆ ਕਾਰਨ ਨੇ ਡੇਂਗੂ ਦੇ ਹੋਣ ਦੇ, ਸੋ ਆਪਾਂ ਇਹਨਾਂ ਤੋਂ ਬਚਾਅ ਕਰਨਾ ਹੈ।
ਕੀ ਨਾਮ ਹੈ ਬੇਟਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਮੇਰਾ ਨਾਮ ਕੁਲਵਿੰਦਰ ਕੌਰ ਹੈ। ਅਸੀਂ ਸਮਰਾਲਾ ਸਰਕਾਰੀ ਸਿਵਲ ਹਸਪੀਟਲ ਸਮਰਾਲਾ ਤੋਂ ਆਏ ਹਾਂ। ਅਸੀਂ ਇਹ ਅਗਵਾਈ ਡਾਕਟਰ ਤਰਕਜੋਤ ਜੀ ਦੇ ਹੇਠ ਕਰ ਰਹੇ ਹਾਂ, ਜਿਸ ਵਿੱਚ ਅਸੀਂ 2 ਹਫ਼ਤਿਆਂ ਤੋਂ ਚੱਲ ਰਹੇ ਡੇਂਗੂ ਬਾਰੇ ਸੂਚਿਤ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਜਿਹਦੇ 'ਚ ਅਸੀਂ ਦੱਸ ਰਹੇ ਹਾਂ ਕਿ ਡੇਂਗੂ ਕਿਸ ਤਰ੍ਹਾਂ ਪੈਦਾ ਹੁੰਦਾ ਹੈ ਅਤੇ ਇਸ ਦੇ ਲੱਛਣ ਕੀ ਹਨ ਤੇ ਇਸ ਦੇ ਬਚਾਅ ਕੀ ਹਨ।
ਇਹ ਅੱਜ ਤੁਸੀਂ ਡੇਂਗੂ ਦੇ ਪ੍ਰਤੀ ਰੈਲੀ ਕੱਢ ਡੇਂਗੂ ਦੇ ਪ੍ਰਤੀ ਅੱਜ ਰੈਲੀ ਕੱਢਣ ਲੱਗੇ ਹੋ?
ਹਾਂਜੀ। ਹਾਂਜੀ, ਅਸੀਂ ਅੱਜ ਇਹ ਜਿਹੜੀ ਰੈਲੀ ਆ, ਉਹ ਇੱਕ ਡੇਂਗੂ ਦੇ ਉੱਤੇ ਕੱਢਣ ਲੱਗੇ ਹਾਂ, ਜਿਹਦੇ ਵਿੱਚ ਅਸੀਂ ਦੱਸਾਂਗੇ ਕਿ ਬਚਾਅ ਕਿਵੇਂ ਕਰਨਾ ਹੈ ਤੇ ਇਹਦੇ ਲੱਛਣ ਕੀ ਹਨ, ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਪਾਣੀ ਕਿੱਥੇ ਖੜਾ ਨਹੀਂ ਕਰਨਾ ਹੈ, ਇਹ ਸਾਫ਼ ਪਾਣੀ ਵਿੱਚ ਹੁੰਦਾ ਹੈ। ਇਸ ਤਰ੍ਹਾਂ ਦੀ ਅਸੀਂ ਕਈ ਸਾਰੀ ਜਾਣਕਾਰੀ ਦੇ ਕੇ ਉਹਨਾਂ ਲੋਕਾਂ ਨੂੰ ਜਾਗਰੂਕ ਕਰਾਂਗੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਪਤਾ ਨਹੀਂ ਹੈ।
ਕੁਝ ਲੱਛਣਾਂ ਬਾਰੇ ਦੱਸੋ ਜੋ ਵੀ ਲੱਛਣ।
ਇਸ ਦੇ ਮੁੱਖ ਲੱਛਣ ਹਨ ਜਿਵੇਂ ਕਿ ਬੁਖਾਰ, ਬਹੁਤ ਤੇਜ਼ ਬੁਖਾਰ ਚੜ੍ਹਨਾ, ਸਿਰ ਦਰਦ ਹੋਣਾ, ਹੱਥਾਂ ਪੈਰਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਣਾ। ਅਜਿਹੇ ਦਰਦ ਦੇ ਵਿੱਚ ਅਸੀਂ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਮੈਡੀਸਨ ਨਹੀਂ ਲੈਣੀ ਹੈ। ਅਸੀਂ ਸਿੱਧੀ ਜਾ ਕੇ ਇੱਕ ਡਾਕਟਰ ਤੋਂ ਸਲਾਹ ਲੈਣੀ ਹੈ। ਡਾਕਟਰ ਦੇ ਹਿਸਾਬ ਨਾਲ ਅਸੀਂ ਇਸ ਦੀ ਇਲਾਜ ਕਰਨਾ ਹੈ।
ਸਰ, ਮੇਰਾ ਨਾਮ ਮਨਜੀਤ ਕੌਰ, ਆਸ਼ਾ ਵਰਕਰ ਆ।
ਮੈਮ, ਅੱਜ ਡੇਂਗੂ ਪ੍ਰਤੀ ਰੈਲੀ ਕੱਢਣ ਲੱਗੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅਸੀਂ ਵੈਸੇ ਤਾਂ 2 ਹਫ਼ਤੇ ਹੋ ਗਏ ਸਾਨੂੰ ਇਹ ਡੇਂਗੂ ਪ੍ਰਤੀ ਰੈਲੀ ਕੱਢਦਿਆਂ ਨੂੰ, ਸਟੂਡੈਂਟ ਹੈਗੇ ਸਾਡੇ ਨਾਲ, ਤੇ ਅਸੀਂ ਅੱਜ ਸਿਵਲ ਹਸਪੀਟਲ ਸਮਰਾਲਾ ਤੋਂ ਲੈ ਕੇ ਡਾਕਟਰ ਤਰਕਜੋਤ ਦੀ ਅਗਵਾਈ ਹੇਠ ਗੁਰੂ ਨਾਨਕ ਰੋਡ ਤੋਂ ਹੁੰਦੇ ਹੋਏ ਸਾਰਾ ਏਰੀਆ ਕਵਰ ਕਰਕੇ ਵਾਪਸ ਆਵਾਂਗੇ ਜੀ।
ਰੈਲੀ ਦਾ ਮਹੱਤਵ?
ਇਹਦਾ ਮਤਲਬ ਇਹ ਵੀ ਲੋਕਾਂ ਨੂੰ ਜਾਗਰੂਕ ਕਰਨਾ ਨਾ, ਮੱਛਰ ਬਾਰੇ ਦੱਸਣਾ ਆ ਵੀ ਗੰਦਗੀ ਸਫਾਈ ਰੱਖਣੀ, ਫਰਿੱਜਾਂ ਦੀ ਸਫਾਈ, ਕੂਲਰ, ਘਰਾਂ ਦੀ ਸਫਾਈ, ਛੱਤਾਂ ਉੱਤੇ ਟਾਇਰ ਵਗੈਰਾ ਜਿਹੜੇ ਉਹਨਾਂ 'ਚ ਪਾਣੀ ਨਹੀਂ ਜਮ੍ਹਾਂ ਕਰਨਾ ਹੈਗਾ, ਉਹਨਾਂ ਬਾਰੇ ਜਾਗਰੂਕ ਕਰਦੇ ਆ ਲੋਕਾਂ ਨੂੰ।
ਹੋਰ ਕੁਝ ਕਹਿਣਾ ਚਾਹੋਗੇ?
ਮੈਮ, ਚਲਾਨ ਕੱਟੇ ਤੁਸੀਂ ਇਸ?
ਹਾਂਜੀ ਸਰ, ਅਸੀਂ ਇਹ ਜਿਹੜਾ ਕਰ ਰਹੇ ਹਾਂ, ਰੈਲੀ ਕਰ ਰਹੇ ਹਾਂ, ਇਹਦੇ ਵਿੱਚ ਕਈ ਘਰਾਂ ਦੇ ਚਲਾਨ ਵੀ ਕੱਟੇ ਗਏ ਨੇ ਤੇ ਨਗਰ ਕੌਂਸਲ ਦੀ ਰੈਲੀ, ਉਹਦੇ ਅਗਵਾਈ ਹੇਠ ਅਸੀਂ ਚਲਾਨ ਕੱਟਦੇ ਹਾਂ ਲੋਕਾਂ ਦੇ। ਹਾਂਜੀ।